ਅੰਮ੍ਰਿਤਸਰ ਦੇ ਰਹਿਣ ਵਾਲੇ ਇੱਕ ਨੌਜਵਾਨ ਤੇਜਪਾਲ ਸਿੰਘ ਦੀ ਯੂਕਰੇਨ ਦੇ ਬਾਰਡਰ ਤੇ ਮੌਤ ਹੋ ਗਈ। ਯੂਕਰੇਨ ਤੇ ਰੂਸ ਦੇ ਵਿੱਚ ਚੱਲ ਰਹੀ ਜੰਗ ਨੂੰ ਲੈ ਕੇ ਅੰਮ੍ਰਿਤਸਰ ਦੇ ਇੱਕ ਨੌਜਵਾਨ ਤੇਜਪਾਲ ਸਿੰਘ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਅੰਮ੍ਰਿਤਸਰ ਦੇ ਮਜੀਠਾ ਰੋਡ ਵਾਸੀ ਮ੍ਰਿਤਕ ਤੇਜਪਾਲ ਸਿੰਘ ਦੇ ਘਰ ਮਾਹੌਲ ਬਹੁਤ ਗਮਗੀਨ ਹੈ। ਤੇਜਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਮ੍ਰਿਤਕ ਤੇਜਪਾਲ ਸਿੰਘ ਦੇ ਪਹਿਲਾਂ ਕੁਝ ਦੋਸਤ ਰੂਸ ਗਏ ਸਨ, ਜਿਨ੍ਹਾਂ ਦੇ ਕਹਿਣ ਤੇ ਮ੍ਰਿਤਕ ਤੇਜਪਾਲ ਸਿੰਘ ਵੀ ਰੂਸ ਗਿਆ ਸੀ, ਪਰ ਉਹ ਭਾਰਤ ਤੋਂ ਟੂਰਿਸਟ ਵੀਜ਼ੇ ਤੇ ਰੂਸ ਗਿਆ ਸੀ ਅਤੇ ਉੱਥੇ ਜਾ ਕੇ ਉਹਨਾਂ ਦੱਸਿਆ ਕਿ ਉਸ ਨੂੰ ਜ਼ਬਰਦਸਤੀ ਰੂਸ ਦੀ ਸੈਨਾ ਵਿੱਚ ਭਰਤੀ ਕੀਤਾ ਗਿਆ। ਉਹਨਾਂ ਦੱਸਿਆ ਕਿ ਆਖਰੀ ਵਾਰ ਉਹਨਾਂ ਨੂੰ 3 ਮਾਰਚ ਨੂੰ ਤੇਜਪਾਲ ਸਿੰਘ ਦਾ ਫੋਨ ਆਇਆ ਸੀ ਕਿ ਉਹ ਬਾਰਡਰ ਤੇ ਜਾ ਰਿਹਾ ਹੈ। ਉਸ ਤੋਂ ਬਾਅਦ ਉਸ ਦਾ ਕੋਈ ਵੀ ਫੋਨ ਨਹੀਂ ਆਇਆ। ਮ੍ਰਿਤਕ ਤੇਜਪਾਲ ਸਿੰਘ ਦੀ ਪਤਨੀ ਨੇ ਕਿਹਾ ਕਿ ਉਹਨਾਂ ਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਤੇਜਪਾਲ ਸਿੰਘ ਕਦੀ ਘਰ ਵਾਪਸ ਨਹੀਂ ਆਏਗਾ। ਪਰਿਵਾਰ ਨੇ ਕਿਹਾ ਕਿ ਉਹਨਾਂ ਦੀ ਭਾਰਤ ਸਰਕਾਰ ਜਾਂ ਰੂਸ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਈ ਹੈ। ਉਹਨਾਂ ਰੂਸ ਸਰਕਾਰ ਤੋਂ ਮੰਗ ਕੀਤੀ ਹੈ ਕਿ ਤੇਜਪਾਲ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਘਰ ਵਾਪਸ ਭੇਜੀ ਜਾਵੇ।
ਸਰ, ਮੈਂ ਹਮਾਰਾ ਜੋ ਗਿਆ ਇੱਥੋਂ 12 ਜਨਵਰੀ ਨੂੰ ਗਿਆ। 12 ਜਨਵਰੀ ਨੂੰ ਜਾਣ ਤੋਂ ਬਾਅਦ ਯੂਕਰੇਨ 'ਚ ਉਹਨੇ ਆਪਣੀ ਜਾ ਕੇ ਰਸੀਆ ਆਰਮੀ 'ਚ ਜਾ ਕੇ ਉਹਨੇ ਜੁਆਇਨ ਕੀਤਾ। ਰਸੀਆ ਆਰਮੀ 'ਚ ਜੁਆਇਨ ਕਰਨ ਤੋਂ ਬਾਅਦ ਸਾਨੂੰ ਉਹਦਾ ਕੰਟੈਕਟ ਨੰਬਰ ਜਿਹੜਾ ਸੀਗਾ ਨਹੀਂ ਮਿਲਿਆ ਸਾਨੂੰ। ਤੇ 12 ਮਾਰਚ ਨੂੰ ਉਹਦੀ ਡੈਥ ਹੋਈ ਆ। 12 ਮਾਰਚ ਤੋਂ ਬਾਅਦ ਸਾਡੇ ਨਾਲ ਉਹਦਾ ਕੋਈ ਕੰਟੈਕਟ ਨਹੀਂ ਹੋ ਪਾਇਆ। ਤੇ ਫਿਰ ਸਾਨੂੰ 9 ਮਾਰਚ, 9 ਤਰੀਕ ਨੂੰ ਸਾਨੂੰ ਪਤਾ ਲੱਗਾ ਸਵੇਰੇ 10 ਵਜੇ। ਹਾਂਜੀ।
उसके पीछे कौन कौन है?
पीछे उसके एक वाइफ है, दो बेटे हैं, एक बेटा, एक बेटी है और माता पिता है।
सर, आप उसके क्या लगते हैं?
ਮੈਂ ਚਾਚਾ ਜੀ ਹਾਂ। ਤੇ ਆਸ਼ਾਏਂ ਤਾਂ ਉਹਦੀ ਇਹੀ ਸੀ ਕਿ ਮੈਂ ਇੱਕ ਜੰਗ ਦੇ ਵਿੱਚ ਸ਼ਹੀਦ ਹੋਣਾ ਵਾ, ਸ਼ਹੀਦ ਹੋਣਾ ਚਾਹੁੰਦਾ ਸੀਗਾ। ਉਹਦਾ ਇਹ ਕਿ ਇੱਕ ਧਿਆਨ ਸੀਗਾ, ਸ਼ੌਂਕ ਸੀਗਾ, ਮੈਂ ਇੱਕ ਸ਼ਹੀਦੀ ਪ੍ਰਾਪਤੀ ਕਰਨੀ ਹੈ।
ਹਾਂਜੀ, ਇਹਨਾਂ ਦੇ ਕੁਝ ਫਰੈਂਡ ਸੀ। कुछ फ्रेंड ਸੀ, उन्होंने ही मतलब इनको फोर्स किया था कि चलो आप भी आ जाओ। तो उनके कहने पे ये मतलब वहाँ पे गए थे। ये टूरिस्ट वीज़े पे ही गए थे, अपना ही मतलब टिकट लेके और वीज़ा लेके। और फैमिली नहीं ਸੀ ये चीज़ ਲਈ, मतलब हमारी फैमिली थी ना जो, वो नहीं एग्री करती थी, हम बाहर नहीं भेजना इन्होंने। लेकिन ये ज़बरदस्ती इनको बोल के गए कि हम जाना ही जाना है। जी, मैं इंडियन गवर्नमेंट से यही मांग कर रही हूँ कि अगर उनकी डेड बॉडी है तो हमारे तक।